Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਜੀਵਨ ਦੇ ਹਰ ਕੋਨੇ ਨੂੰ ਰੁਸ਼ਨਾ ਕੇ ਸਿੱਖ ਨੂੰ ਆਸੇ-ਪਾਸੇ ਭਟਕਣ ਦੀ ਬਜਾਏ ਗੁਰੂ ਚਰਨਾਂ ਦੇ ਨਾਲ ਇੱਕ ਆਪਣੇ ਜੀਵਨ ਦਾ ਅਟੁੱਟ ਰਿਸ਼ਤਾ ਜੋੜਨ ਦੀ ਜਾਚ ਬਖਸ਼ਿਸ਼ ਕੀਤੀ ਸੀ। ਦਾਤਾਰ ਜੀ ਨੇ ਜਿੱਥੇ ਸਮਾਜਿਕ ਪਈਆਂ ਵੰਡੀਆਂ ਨੂੰ ਖਤਮ ਕਰਕੇ ਇੱਕ ਨੇੜਤਾ ਦਾ ਰਿਸ਼ਤਾ ਬਣਾਇਆ ਸੀ, ਇੱਕੋ ਹੀ ਪੰਗਤ ਹੈ, ਇੱਕੋ ਹੀ ਸੰਗਤ ਹੈ, ਇੱਕ ਹੀ ਇਸ਼ਨਾਨ ਕਰ ਦਿੱਤਾ, ਕਿਸੇ ਵੀ ਤਰ੍ਹਾਂ ਦਾ ਕੋਈ ਵਿਤਕਰਾ Sikhi ਦੇ ਵਿਹੜੇ ਵਿੱਚ ਰਹਿਣ ਨਹੀਂ ਦਿੱਤਾ, ਬੜੀ ਨੇੜਤਾ ਬਣਾ ਦਿੱਤੀ ਸੀ। ਸਤਿਗੁਰੂ ਜੀ ਨੇ ਇੱਥੇ ਹੀ ਬਸ ਨਹੀਂ, ਸਮਾਜ ਵਿੱਚ ਨਸ਼ੇ ਬਹੁਤ ਲੰਮੇ ਸਮੇਂ ਤੋਂ ਇੱਕ ਇਹੋ ਜਿਹਾ ਰੋਗ ਹੈ ਜਿਹੜਾ ਕਈਆਂ ਦੇ ਘਰ ਉਜਾੜਦਾ ਹੈ, ਔਰ ਕੇਵਲ ਇਹ ਘਰ ਹੀ ਨਹੀਂ ਉਜਾੜਦਾ, ਧਨ ਦੌਲਤ ਦੇ ਤੌਰ ਤੇ ਵੀ ਘਰ ਨੂੰ ਬਰਬਾਦ ਕਰ ਜਾਂਦਾ ਹੈ ਅਤੇ ਮਾਪਿਆਂ ਨੂੰ ਸਮਾਜ ਦੇ ਸਾਹਮਣੇ ਮੂੰਹ ਉੱਚਾ ਚੁੱਕ ਕੇ ਜਿਉਣ ਦੀ ਉਹ ਜਿਹੜੀ ਤਾਕਤ ਹੈ ਉਹਨੂੰ ਖਤਮ ਕਰ ਜਾਂਦਾ ਹੈ। ਕੋਈ ਮਾਂ ਨਹੀਂ ਚਾਹੁੰਦੀ ਮੇਰੇ ਪੁੱਤ ਦਾ ਨਾਂ ਕਿਸੇ ਨਸ਼ਿਆਂ ਨਾਲ ਜੁੜੇ। ਬਾਪ ਸ਼ਾਇਦ ਉਸ ਦਿਨ ਆਪਣੇ ਧੀਆਂ ਪੁੱਤਾਂ ਦੀ ਅਰਥੀ ਦਾ ਭਾਰ ਨਹੀਂ ਮਹਿਸੂਸ ਕਰਦਾ ਜਿੰਨਾ ਉਹ ਘਰ ਵਿੱਚ ਪਏ ਕਿਸੇ ਨਸ਼ੇੜੀ ਧੀ ਪੁੱਤ ਦੀ ਲਾਸ਼ ਬਣੀ ਹੋਈ ਜ਼ਿੰਦਗੀ ਨੂੰ ਦੇਖ ਕੇ ਤੜਫਦਾ ਹੈ। ਬਾਪ ਸਮਾਜ ਕੋਲੋਂ ਮੂੰਹ ਛੁਪਾਉਣ ਲੱਗ ਪੈਂਦਾ, ਲੱਕ ਟੁੱਟ ਜਾਂਦਾ ਉਸਦਾ। ਝੱਲੀਆਂ ਹੋਈਆਂ ਮੁਸ਼ਕਲਾਂ ਉਹਦੇ ਲਈ ਪਹਾੜ ਬਣ ਜਾਂਦੀਆਂ ਨੇ, ਜਦੋਂ ਆਪਣੇ ਧੀਆਂ ਪੁੱਤਰਾਂ ਨੂੰ ਪਾਲਣ ਵਾਸਤੇ ਉਹਨੇ ਕਈ ਵਾਰੀ ਦੁੱਖ ਤੇ ਕਈ ਵਾਰੀ ਭੁੱਖ ਕੱਟੀ ਹੁੰਦੀ ਹੈ। ਮਰ ਜਾਂਦਾ ਉਸ ਦਿਨ ਬਾਪ ਜਿਸ ਦਿਨ ਉਹਦਾ ਧੀ ਪੁੱਤ ਕਿਸੇ ਨਸ਼ੇ ਦੀ ਗ੍ਰਿਫਤ ਵਿੱਚ ਆ ਜਾਏ। ਗੁਰੂ ਅਮਰਦਾਸ ਜੀ ਨੇ ਹਰ ਮਾਪਿਆਂ ਦੀ ਖੁਸ਼ੀ ਨੂੰ ਬਰਕਰਾਰ ਰੱਖਣ ਵਾਸਤੇ ਕਿੱਡੀਆਂ ਵੱਡੀਆਂ ਰਹਿਮਤਾਂ ਵਰਸਾਈਆਂ। ਨਸ਼ਾ ਮੁਕਤ ਸਮਾਜ ਵਾਸਤੇ ਗੁਰੂ ਅਮਰਦਾਸ ਜੀ ਦਾ ਬੋਲ ਹਮੇਸ਼ਾ ਸਾਡੇ ਘਰਾਂ ਵਿੱਚ ਗੂੰਜਣਾ ਚਾਹੀਦਾ। ਮਾਨਸ ਭਰਿਆ ਆਣਿਆ, ਮਾਨਸ ਭਰਿਆ ਆਏ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ। ਉਸ ਸ਼ਰਾਬ ਦੇ ਨਸ਼ੇ ਦੀ ਗੱਲ ਹੈ ਜਿਹਨੂੰ ਸਮਾਜ ਦਾ ਲੋਕੀ ਅੰਗ ਬਣਾ ਦਿੰਦੇ ਨੇ। gurmat ਨੇ ਇਸ ਗੱਲ ਨੂੰ ਬਿਲਕੁਲ ਵੀ ਕਬੂਲ ਨਹੀਂ ਸੀ ਕੀਤਾ। ਗੱਲ ਕੱਲੀ ਇਹ ਗੱਲ ਚੇਤਾ ਰੱਖਿਓ, ਜਦੋਂ ਫਿਰ ਗੱਲ ਕਰਾਂਗੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਵਿੱਚ ਗੱਲ ਕਰਾਂਗੇ, ਜਿਹੜਾ ਤਮਾਕੂ ਆ ਬਾਅਦ ਵਿੱਚ ਆਇਆ, ਜਿਹੜੀਆਂ ਪਹਿਲੀਆਂ ਨਸ਼ੇ ਦੀਆਂ ਗੱਲਾਂ ਚੱਲਦੀਆਂ ਸਨ ਉਹ ਨਸ਼ਿਆਂ ਦੇ ਬਾਰੇ 'ਚ ਗੁਰੂ ਅਮਰਦਾਸ ਜੀ ਨੇ ਬੜਾ ਟਣਕਾ ਕੇ ਸਮਾਜ ਦੇ ਸਾਹਮਣੇ ਇਹ ਸੱਚ ਰੱਖਿਆ ਸੀ।
ਅਗਲੀ ਗੱਲ, ਜਿਹੜੇ ਬਾਕੀ ਵਿਤਕਰੇ ਮਿਟਾਏ ਉਹਦਾ ਜ਼ਿਕਰ ਆਪਾਂ ਕੀਤਾ ਹੈ। ਤੇ ਸਾਹਿਬ ਨੇ ਵਿਧਵਾ ਦਾ ਪੁਨਰ ਵਿਆਹ ਇੱਕ ਨਵੀਂ ਰੀਤ ਸ਼ੁਰੂ ਕੀਤੀ। ਇਸਤਰੀ ਜਾਤੀ ਦੇ ਚਿਹਰੇ ਨੂੰ ਢੱਕਣ ਦੀ ਗੱਲ, ਸਤੀ ਪ੍ਰਥਾ ਬੰਦ ਕਰਵਾਈ, ਲੱਗੇ ਫਾਲਤੂ ਦੇ ਟੈਕਸ ਬੰਦ ਕਰਵਾਏ ਤੇ ਖੇਤ ਵਿੱਚ ਕੰਮ ਕਰ ਰਹੇ ਕਿਸਾਨ ਨੂੰ ਸੌਖਾ ਸਾਹ ਦੇਣ ਵਾਸਤੇ ਕਿਸਾਨੀ ਦੇ ਉੱਤੇ ਵੀ ਲੱਗੇ ਹੋਏ ਫਾਲਤੂ ਦੇ ਟੈਕਸ ਮਾਫ ਕਰਵਾਏ ਸਨ। ਇਸ ਸਮਾਜਿਕ ਪੱਖ ਵਿੱਚ ਗੁਰੂ ਅਮਰਦਾਸ ਜੀ ਨੇ ਬਹੁਤ ਨਿਵੇਕਲੇ ਇੱਕ ਨਵੇਂ ਪੱਖ ਸ਼ੁਰੂ ਕੀਤੇ ਸੀ। ਹਰ ਇੱਕ ਨੂੰ ਓਨੇ ਹੀ ਅਦਬ ਸਤਿਕਾਰ ਨਾਲ ਲੰਗਰ ਪ੍ਰਸ਼ਾਦਾ ਪਾਣੀ ਮਿਲਦਾ ਹੈ। ਹਰ ਇੱਕ ਬੰਦਾ, ਅੱਜ ਤਾਂ ਆਪਾਂ ਦੇਖਦੇ ਨਾ ਵੀ ਲੰਗਰ 'ਚ ਸ਼ਾਇਦ ਕੋਈ ਮਜਬੂਰ ਆਉਂਦਾ ਨਹੀਂ, ਉਦੋਂ ਹਰ ਇੱਕ ਬੰਦੇ ਲਈ ਲੰਗਰ ਵਿੱਚੋਂ ਹੋ ਕੇ ਹੀ ਸੰਗਤ ਵਿੱਚ ਜਾਣਾ, ਇਹ ਹਰ ਇੱਕ ਗਰੀਬ ਵੀ ਇਹ ਮਹਿਸੂਸ ਕਰਦਾ ਸੀ ਵੀ ਮੈਂ ਇੱਥੇ ਅੱਜ ਮਾਣ ਨਾਲ ਲੰਗਰ ਛਕਦਾ ਕਿਉਂਕਿ ਮੁੜ ਮੈਂ ਗੁਰੂ ਜੀ ਦਾ ਉਪਦੇਸ਼ ਲੈਣਾ। ਇਸ ਲਈ ਕੋਈ ਵਿਤਕਰਾ ਨਹੀਂ ਸੀ ਹੁੰਦਾ। ਬੌਲੀ ਸਾਹਿਬ ਦਾ ਇੱਕ ਇਸ਼ਨਾਨ ਉਹ ਵੀ ਸਾਡੇ ਭਰਮਾਂ ਨੂੰ ਦੂਰ ਕਰਦਾ ਸੀ। ਇਤਿਆਦਿਕ ਕਈ ਤਰ੍ਹਾਂ ਦੇ ਕਰਮ ਕਾਂਡਾਂ ਵਿੱਚੋਂ ਕੱਢ ਕੇ ਹਰ ਪੱਖ ਵਿੱਚੋਂ Sikhi ਦੇ ਵਿਹੜੇ ਨੂੰ ਰੁਸ਼ਨਾ ਕੇ ਸਿੱਖ ਨੂੰ ਮਾਣ ਮੱਤਾ ਜੀਵਨ ਬਖਸ਼ਿਸ਼ ਕੀਤਾ। ਉਹਦੇ ਵਿੱਚੋਂ ਅੱਜ ਆਪਾਂ ਸਮਾਜਿਕ ਪੱਖ ਦਾ ਇੱਕ ਬਹੁਤ ਵੱਡੇ ਸੁਧਾਰ ਦੀ ਗੱਲ ਹੋਰ ਕਰਨੀ ਹੈ। ਉਹ ਹੈ ਉਹ ਉਹਨਾਂ ਸਮਿਆਂ ਦੇ ਵਿੱਚ ਕੋਹੜ ਇੱਕ ਅਜਿਹਾ ਛੂਤ ਦਾ ਰੋਗ ਹੁੰਦਾ ਸੀ ਜਿਹੜਾ ਮਨੁੱਖ ਨੂੰ ਜਿਉਂਦਿਆਂ ਜੀ ਹੀ ਇਸ ਸੰਸਾਰ ਦੀ ਝੂਠੀ ਪ੍ਰੀਤੀ ਦੇ ਦਰਸ਼ਨ ਕਰਵਾ ਦਿੰਦਾ ਸੀ। ਜਦੋਂ ਕਿਸੇ ਨੂੰ ਕੋਹੜ ਦਾ ਰੋਗ ਹੋ ਜਾਂਦਾ ਸੀ ਤਾਂ ਹਰ ਬੰਦਾ ਆਪਣੀ ਜ਼ਿੰਦਗੀ ਨੂੰ ਪਿਆਰ ਕਰਦਾ ਹੋਇਆ, ਮੌਤ ਤੋਂ ਡਰਦਾ ਉਸ ਕੋਹੜੀ ਦੇ ਕੋਲੋਂ ਆਪਣੇ ਰਿਸ਼ਤੇ ਤੋੜ ਲੈਂਦਾ ਸੀ। ਨਾ ਉਹਦਾ ਕੋਈ ਕੱਪੜਾ ਵਰਤਣਾ, ਨਾ ਉਹਦਾ ਕੋਈ ਭਾਂਡਾ ਵਰਤਣਾ, ਨਾ ਉਹਦੇ ਨੇੜੇ ਹੋਣਾ, ਕਿਉਂਕਿ ਉਹਦੀ ਸਾਰੀ ਜਿਹੜੀ ਸਕਿਨ ਹੈ, ਜਿਹੜੀ ਚਮੜੀ ਹੈ, ਉਹ ਗਲ ਜਾਂਦੀ ਹੈ। ਉਹਦੇ ਵਿੱਚੋਂ ਲਹੂ ਤੇ ਰੇਸ਼ਾ ਚੋਂਦਾ ਹੈ। ਜਿੱਥੇ ਵੀ ਉਹ ਲਹੂ ਤੇ ਰੇਸ਼ਾ ਲੱਗ ਜਾਏ, ਜਿਹੜੇ ਸਰੀਰ ਨੂੰ ਵੀ ਲੱਗ ਜਾਏ, ਇਹ ਉਹਨੂੰ ਵੀ ਕੋਹੜ ਦਾ ਰੋਗ ਹੋ ਜਾਂਦਾ ਸੀ। ਬੜਾ ਤੜਫ ਕੇ ਮਰਦਾ ਸੀ, ਉਹਦੀ ਕੋਈ ਵੱਤਰ ਨਹੀਂ ਸੀ ਪੁੱਛਦਾ। ਇਸ ਤਰ੍ਹਾਂ ਇੱਕ ਲਾਹੌਰ ਦੇ ਵਿੱਚੋਂ ਖਾਈ ਪਿੰਡ ਦਾ ਵਸਨੀਕ ਭਾਈ ਪ੍ਰੇਮਾ ਸੀ। ਭਾਈ ਪ੍ਰੇਮਾ ਅਮੀਰ ਘਰਾਣੇ ਦੇ ਵਿੱਚ ਜੰਮਿਆ ਪਲਿਆ ਸੀ। ਮਾਂ-ਬਾਪ ਬਹੁਤ ਅਮੀਰ ਸਨ, ਵਿਰਸੇ ਵਿੱਚੋਂ ਬਹੁਤ ਕੁਝ ਮਿਲਿਆ ਸੀ, ਪਰ ਹਜੇ ਕਮਾਈ ਕਰਨ ਦੀ ਜਾਚ ਨਾ ਹੋਣ ਕਰਕੇ ਪੈਸੇ ਦੀ ਕਦਰ ਕਰਨੀ ਨਹੀਂ ਆਈ। ਦੂਜਾ, ਲੋਕਾਂ ਦੇ ਚਿਹਰੇ ਨਾ ਪਛਾਣ ਹੋਏ, ਧਨ ਦੌਲਤ ਦੇ ਕਾਰਨ ਸਾਰਿਆਂ ਦੀ ਨੇੜਤਾ ਇਉਂ ਲੱਗਦੀ ਸੀ ਭਾਈ ਪ੍ਰੇਮੇ ਨੂੰ ਵੀ ਸ਼ਾਇਦ ਇਹ ਮੇਰੇ ਨਾਲ ਪਿਆਰ ਕਰਦੇ ਨੇ। ਨਹੀਂ, ਉਹ ਭਾਈ ਪ੍ਰੇਮੇ ਦੇ ਕੋਲ ਜਿਹੜੇ ਪਿਛੋਕੜ ਵਿੱਚੋਂ ਮਾਪਿਆਂ ਦੀ ਵਿਰਾਸਤ ਵਿੱਚੋਂ ਮਿਲੇ ਹੋਏ ਚਾਰ ਪੈਸੇ ਸਨ, ਅਸਲ ਵਿੱਚ ਉਹਨਾਂ ਨਾਲ ਪਿਆਰ ਕਰਦੇ ਸਨ। ਹੋਇਆ ਕਿ ਜਿੰਨਾ ਚਿਰ ਤੱਕ ਉਹ ਧਨ ਦੌਲਤ ਕੋਲ ਰਹੀ, ਸਾਰੇ ਆਪਣੇ ਰਹੇ। ਇੱਕ ਵਿਦਵਾਨ ਪੁਰਸ਼ ਦਾ ਮੈਂ ਬੋਲ ਕਹਿਣਾ ਚਾਹੁੰਦਾ, ਸਭ ਹੋਤੇ ਹੈ ਆਪਣੇ ਜਬ ਜ਼ਰ ਪਾਸ ਹੋਤਾ ਹੈ, ਟੂਟ ਜਾਤਾ ਹੈ ਗਰੀਬੀ ਮੇਂ ਉਹ ਰਿਸ਼ਤਾ, ਉਹ ਜੋ ਰਿਸ਼ਤਾ ਖਾਸ ਹੋਤਾ ਹੈ। ਜਦੋਂ ਤੱਕ ਧਨ ਦੌਲਤ ਕੋਲ ਹੋਵੇ ਸਾਰੇ ਆਪਣੇ ਲੱਗਦੇ ਨੇ, ਪਰ ਜਦੋਂ ਧਨ ਦੌਲਤ ਚਲੇ ਜਾਂਦੀ ਹੈ, ਗਰੀਬੀ ਇੱਕ ਉਹ ਬਿਮਾਰੀ ਹੈ ਜਿਹਦੇ ਵਿੱਚੋਂ ਖਾਸ ਤੋਂ ਖਾਸ ਰਿਸ਼ਤੇਦਾਰ ਵੀ ਪਾਸਾ ਵੱਟ ਜਾਂਦੇ ਨੇ। ਭਾਈ ਪ੍ਰੇਮਾ ਇੱਕ ਤਾਂ ਧਨ ਦੌਲਤ ਪੱਖੋਂ ਖਾਲੀ ਹੋ ਗਿਆ, ਦੂਜਾ ਸਕੇ ਸੰਬੰਧੀਆਂ ਨੇ ਛੱਡ ਦਿੱਤਾ, ਤੀਜਾ ਇਹੋ ਜਿਹੇ ਨਸ਼ੇ ਤੇ ਬੇਕਾਰ ਖਾਣਿਆਂ ਦੇ ਕਾਰਨ, ਨਾ ਉੱਠਣ ਬੈਠਣ ਦੀ ਮਰਿਆਦਾ ਹੋਣ ਦੇ ਕਾਰਨ ਕੋਹੜ ਦਾ ਰੋਗੀ ਹੋ ਗਿਆ। ਜਿਹਦੇ ਆਵਾਜ਼ ਮਾਰਿਆਂ ਅਣਗਿਣਤ ਸੱਜਣ ਮਿੱਤਰ ਇਕੱਠੇ ਹੁੰਦੇ ਸੀ, ਜਿਹਦੀ ਸਵੇਰ ਸੱਜਣਾ ਮਿੱਤਰਾਂ ਦੀ ਮਹਿਫਲ ਤੋਂ ਸ਼ੁਰੂ ਹੁੰਦੀ ਸੀ, ਜਿਸ ਭਾਈ ਪ੍ਰੇਮੇ ਦੀ ਸ਼ਾਮ ਸੱਜਣ ਮਿੱਤਰਾਂ ਦੀ ਬੈਠਕ ਵਿੱਚ ਹੁੰਦੀ ਸੀ, ਉਹ ਭਾਈ ਪ੍ਰੇਮਾ ਨਗਰ ਨਿਵਾਸੀਆਂ ਨੇ ਫੈਸਲਾ ਕੀਤਾ, ਤੂੰ ਤਾਂ ਮੌਤ ਦੇ ਮੂੰਹ ਵਿੱਚ ਜਾ ਰਿਹਾ ਹੈ, ਤੂੰ ਕਈਆਂ ਨੂੰ ਹੋਰਾਂ ਨੂੰ ਮੌਤ ਦੇ ਮੂੰਹ ਵਿੱਚ ਤੋਰੇਂਗਾ। ਪਿੰਡ ਤੋਂ ਬਾਹਰ ਜਾ ਕੇ ਇੱਕ ਛੋਟੀ ਜਿਹੀ ਝੁੱਗੀ ਬਣਾ ਕੇ ਘਾਹ ਫੂਸ ਦੀ ਪਾਬੰਦੀ ਲਾ ਦਿੱਤੀ, ਤੂੰ ਇੱਥੇ ਹੀ ਰਹਿਣਾ। ਜਿਹੜਾ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੇ ਖਾਣੇ ਖਵਾ ਦਿੰਦਾ ਸੀ ਨਾ, ਧਨ ਦੌਲਤ ਲੁਟਾ ਦਿੰਦਾ ਸੀ, ਅੱਜ ਉਹਨੂੰ ਕਈ ਕਈ ਦਿਨ ਲੰਘ ਜਾਂਦੇ ਨੇ, ਰੋਟੀ ਨਹੀਂ ਮਿਲਦੀ। ਕਿੰਨਾ ਕਿੰਨਾ ਵਕਤ ਲੰਘ ਜਾਂਦਾ ਹੈ, ਉਹ ਕਦੇ ਆਪਣੀ ਝੁੱਗੀ ਤੋਂ ਬਾਹਰ ਨਹੀਂ ਆ ਪਾਉਂਦਾ। ਬਾਹਰ ਆਉਂਦਾ ਲੋਕ ਉਹਦਾ ਬੜਾ ਹੀ ਬੁਰਾ ਵਿਹਾਰ ਕਰਦੇ ਨੇ। ਸਾਰੀ ਸਕਿਨ ਦੇ ਉੱਤੇ ਜ਼ਖਮ ਹੋਣ ਕਰਕੇ ਕੱਪੜਾ ਕੋਈ ਪਾ ਨਹੀਂ ਸਕਦਾ, ਚਿਹਰਾ, ਹੱਥ, ਪੈਰ ਕਿੰਨੇ ਡਰਾਉਣੇ ਨੇ। ਤੁਸੀਂ ਸੋਚ ਕੇ ਦੇਖਿਓ, ਜਦੋਂ ਸਾਡੀ ਸਕਿਨ ਦੇ ਉੱਤੇ ਨਿੱਕਾ, ਚਮੜੀ ਦੇ ਉੱਤੇ ਨਿੱਕਾ ਜਿਹਾ ਵੀ ਜ਼ਖਮ ਹੋ ਜਾਏ, ਉਹ ਆਪਾਂ ਖੁਦ ਵੀ ਨਹੀਂ ਦੇਖ ਪਾਉਂਦੇ, ਢੱਕ ਕੇ ਰੱਖਦੇ।
ਜਿਹਦੇ ਸਿਰ ਤੱਕ ਸਿਰ ਤੋਂ ਪੈਰਾਂ ਤੱਕ ਚਮੜੀ ਗਲੀ ਹੋਵੇ ਤੇ ਉਹਦਾ ਕੀ ਹਾਲ ਹੁੰਦਾ ਹੋਵੇਗਾ? ਉਹ ਝੁੱਗੀ 'ਚ ਹੀ ਰਹਿੰਦਾ ਹੈ। ਰੱਬ ਕੋਲੋਂ ਨਿੱਤ ਦਿਹਾੜੇ ਮੰਗਦਾ, ਉਹ ਮੇਰਾਂ ਦੇ ਸਾਈਆਂ, ਲੋਕਾਂ ਨੂੰ ਇੰਨਾ ਕੁਛ ਦਿੰਦਾ, ਮੈਂ ਤਾਂ ਮੌਤ ਮੰਗਦਾ। ਸਵੇਰੇ ਵੀ, ਸ਼ਾਮ ਨੂੰ ਵੀ, ਦੁਪਹਿਰ ਨੂੰ ਵੀ, ਹਰ ਵਕਤ ਭਾਈ ਪ੍ਰੇਮਾ ਕੁਰਲਾ ਕੁਰਲਾ ਕੇ ਅਰਦਾਸਾਂ ਕਰਦਾ ਹੈ। ਅਚਾਨਕ ਇੱਕ ਸੰਗਤਾਂ ਦਾ ਇਕੱਠ ਗੋਇੰਦਵਾਲ ਸਾਹਿਬ ਦੀ ਧਰਤੀ ਨੂੰ ਜਾ ਰਿਹਾ ਹੈ। ਗੁਰੂ ਦੇ ਬੋਲ ਪੜ੍ਹਦਿਆਂ ਪੜ੍ਹਦਿਆਂ ਉਹ ਗੁਰੂ ਅੰਗਦ ਸਾਹਿਬ ਜੀ ਦੀਆਂ ਕੀਤੀਆਂ ਹੋਈਆਂ ਬਖਸ਼ਿਸ਼ਾਂ ਗੁਰੂ ਅਮਰਦਾਸ ਜੀ ਦੇ ਬਾਰੇ ਵਿੱਚ ਉਹਨਾਂ ਨੂੰ ਵੀ ਯਾਦ ਕਰਦਾ ਜਾ ਰਹੇ ਨੇ। ਜਥਾ ਉਵੇਂ ਯਾਦ ਕਰਦਾ ਜਾ ਰਿਹਾ ਹੈ। ਇੱਕ ਬੇਨਤੀ ਹੋਰ ਕਰਾਂ, ਜਿਹੜੀ ਅੱਜ ਵੀ ਆਪਾਂ ਅਰਦਾਸ ਵਿੱਚ ਅਖੀਰ 'ਚ ਕਹਿੰਦੇ ਆ ਨਾ, ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਯਾਦ ਰੱਖਿਓ, ਇਹ ਸ਼ਬਦ ਗੁਰੂ ਅੰਗਦ ਸਾਹਿਬ ਜੀ ਨੇ ਗੁਰੂ ਅਮਰਦਾਸ ਜੀ ਨੂੰ ਬਖਸ਼ਿਸ਼ ਕੀਤੇ ਸਨ। ਇਹ ਉੱਥੋਂ ਕੀ ਇੱਕ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, Gurbani ਵਿੱਚ ਵੀ ਭਾਵੇਂ ਇਹਨਾਂ ਦਾ ਜ਼ਿਕਰ ਆਇਆ, ਪਰ ਗੁਰੂ ਅੰਗਦ ਸਾਹਿਬ ਜੀ ਦੀਆਂ ਬਖਸ਼ਿਸ਼ਾਂ Sikhi ਦਾ ਇੱਕ ਅਟੁੱਟ ਅੰਗ ਬਣ ਗਈਆਂ ਸਨ। ਗੁਰੂ ਅਮਰਦਾਸ ਜੀ ਦੇ ਵੇਲੇ ਇਹ ਬੋਲ ਬੜਾ ਹੀ ਧੀਰਜ ਦਿੰਦੇ ਸਨ। ਹਰ ਨਿਮਾਣੇ ਨੂੰ ਮਾਣ ਮਿਲਦਾ ਸੀ, ਨਿਤਾਣੇ ਨੂੰ ਤਾਣ ਮਿਲਦਾ ਸੀ, ਨਿਓਟੇ ਨੂੰ ਓਟ ਮਿਲਦੀ ਸੀ, ਨਿਗੱਤੇ ਦੀ ਗੱਤ ਹੁੰਦੀ ਸੀ, ਨਿਪੱਤੇ ਦੀ ਪੱਤ ਰੱਖੀ ਜਾਂਦੀ ਸੀ, ਨਿਆਸਰੇ ਨੂੰ ਆਸਰਾ ਮਿਲਦਾ ਸੀ। ਇਵੇਂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਵੱਲ ਨੂੰ ਦਰਸ਼ਨ ਕਰਨ ਵਾਸਤੇ, ਸੇਵਾ ਕਰਨ ਵਾਸਤੇ ਜਾ ਰਿਹਾ ਜਥਾ ਜਦੋਂ ਉਹ ਖਾਈ ਪਿੰਡ ਦੇ ਕੋਲ ਦੀ ਲੰਘਿਆ, ਝੁੱਗੀ ਦੇ ਵਿੱਚੋਂ ਬੈਠੇ ਕੋਈ ਭਾਈ ਪ੍ਰੇਮੇ ਨੇ ਇਹ ਬੋਲ ਸੁਣੇ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਘਰਿਆਂ ਦੇ ਘਰ, ਨਿਪੱਤਿਆਂ ਦੇ ਪੱਤ। ਕਿੱਡੀ ਲੰਮੀ ਲੜੀ। ਉਸ ਭਾਈ ਪ੍ਰੇਮੇ ਕੋਲ ਰਹਿ ਨਾ ਹੋਇਆ। ਝੁੱਗੀ ਵਿੱਚੋਂ ਉੱਚੀ ਸਾਰੀ ਬੋਲਿਆ, ਕਿਉਂ ਝੂਠ ਬੋਲਦੇ ਹੋ? ਸਾਰਾ ਜਗਤ ਝੂਠਿਆਂ ਦਾ ਹੈ, ਮੇਰੇ ਨਾਲ ਵੀ ਬੜੇ ਲੋਕ ਤੁਰਦੇ ਸਨ, ਪਰ ਅੱਜ ਪਾਣੀ ਦੀਆਂ ਦੋ ਘੁੱਟਾਂ ਨੂੰ ਤਰਸਦਾ, ਅੱਜ ਰੋਟੀ ਦੇ ਇੱਕ ਟੁੱਕੜ ਨੂੰ ਤਰਸਦਾ, ਅੱਜ ਕਿਸੇ ਮਨੁੱਖ ਜਾਮੇ ਦਾ ਚਿਹਰਾ ਤੱਕਣ ਨੂੰ ਤਰਸਦਾ। ਕਿਉਂ ਝੂਠ ਬੋਲਦੇ ਹੋ? ਨਿਮਾਣੇ ਨੂੰ ਕੋਈ ਮਾਣ ਨਹੀਂ ਦਿੰਦਾ, ਨਿਤਾਣੇ ਨੂੰ ਕੋਈ ਤਾਣ ਨਹੀਂ ਦਿੰਦਾ, ਨਿਓਟਿਆਂ ਦੀ ਕੋਈ ਓਟ ਨਹੀਂ ਬਣਦਾ। ਇੱਕ ਵਾਰੀ ਜਥੇ ਨੇ ਖਲੋ ਕੇ ਆਸੇ-ਪਾਸੇ ਦੇਖਿਆ, ਸਮਝ ਨਾ ਲੱਗੀ ਆਵਾਜ਼ ਕਿੱਥੋਂ ਆਈ ਹੈ। ਫਿਰ ਆਵਾਜ਼ ਮਾਰੀ, ਕਿੱਥੋਂ ਬੋਲਦੇ ਹੋ ਭਾਈ? ਝੁੱਗੀ ਵਿੱਚੋਂ ਫਿਰ ਆਵਾਜ਼ ਆਈ। ਕਹਿਣ ਲੱਗੇ, ਮੈਂ ਝੁੱਗੀ ਵਿੱਚੋਂ ਇੱਕ ਕੋਹੜੀ ਬੋਲਦਾ। ਮੈਨੂੰ ਪਤਾ ਤੁਸੀਂ ਮੇਰੇ ਨੇੜੇ ਨਹੀਂ ਆਉਣਾ, ਪਰ ਦੂਰੋਂ ਹੀ ਦੱਸ ਦਿਓ, ਕੋਈ ਕੋਹੜੀਆਂ ਵਰਗਿਆਂ ਨੂੰ ਵੀ ਨਿਮਾਣਿਆਂ ਨੂੰ ਮਾਣ ਦੇਣ ਵਾਲਾ ਹੈ? ਕਹਿਣ ਲੱਗੇ, ਹੈ। ਕੌਣ? ਕਹਿਣ ਲੱਗੇ, ਧੰਨ ਗੁਰੂ ਅਮਰਦਾਸ ਜੀ। ਕਹਿਣ ਲੱਗੇ, ਮੈਂ ਨਹੀਂ ਵਿਸ਼ਵਾਸ ਕਰਦਾ। ਬਾਹਰੋਂ ਫਿਰ ਜਥੇ ਚੋਂ ਆਵਾਜ਼ ਆਈ, ਨਾ ਕਰ ਵਿਸ਼ਵਾਸ, ਅਸੀਂ ਨਹੀਂ ਕਹਿੰਦੇ, ਪਰ ਤੈਨੂੰ ਅਸੀਂ ਸਬੂਤ ਦਿੰਨੇ ਆਂ। ਕਦੇ ਗੁਰੂ ਨਾਨਕ ਸਾਹਿਬ ਦੇ ਦਰ ਤੇ ਵੀ ਇਵੇਂ ਇੱਕ ਦੀਪਾਲਪੁਰ ਦਾ ਕੋਹੜੀ ਕੁਰਲਾਇਆ ਸੀ, ਗੁਰੂ ਨਾਨਕ ਸਾਹਿਬ ਨੇ ਉਹਦਾ ਇਲਾਜ ਕੀਤਾ ਸੀ ਝੁੱਗੀ ਵਿੱਚ ਕਈ ਦਿਨ ਲਮੇਰੇ ਠਹਿਰ ਕੇ। ਹੁਣ ਤੇ ਵਿਸ਼ਵਾਸ ਆ ਜਾਏਗਾ ਨਾ, ਉਸੇ ਗੁਰੂ ਨਾਨਕ ਦਾ ਰੂਪ ਨੇ ਗੁਰੂ ਅਮਰਦਾਸ ਜੀ। ਤੂੰ ਝੁੱਗੀ ਦਾ ਬੂਹਾ ਖੋਲ, ਅਸੀਂ ਤੈਨੂੰ ਲੈ ਕੇ ਚੱਲਦੇ ਆਂ, ਤੂੰ ਅੱਜ ਹੀ ਸਾਡੇ ਨਾਲ ਚੱਲ। ਬੂਹਾ ਖੋਲਿਆ, ਸਰੀਰ ਤੇ ਸਿਰਫ ਇੱਕ ਲੰਮੀ ਜਿਹੀ ਚਾਦਰ ਲਪੇਟ ਲਈ, ਰਾਹ ਵਿੱਚ ਨਾਲ ਲੈ ਕੇ ਆ ਗਏ। ਜਦੋਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆਏ ਤੇ ਹੁਣ ਉਹਦਾ ਰੋਗ ਇਹੋ ਜਿਹਾ ਸੀ, ਕਹਿਣ ਲੱਗੇ ਵੀ ਤੁਸੀਂ ਸੰਗਤ ਵਿੱਚ ਨਾ ਜਾਇਓ, ਉਡੀਕ ਕਰਿਓ, ਇੱਥੇ ਹੀ ਬੈਠਿਓ, ਅਸੀਂ ਗੁਰੂ ਅਮਰਦਾਸ ਜੀ ਨੂੰ ਪੁੱਛ ਕੇ ਤੁਹਾਡਾ ਮਿਲਾਪ ਕਿਵੇਂ ਕਰਵਾਉਣਾ ਹੈ ਉਵੇਂ ਦਾ ਸਾਧਨ ਵਰਤ ਲਵਾਂਗੇ। ਉਹਨੂੰ ਪ੍ਰਸ਼ਾਦਾ ਪਾਣੀ ਤੇ ਮਿਲਣ ਲੱਗ ਪਿਆ, ਬਾਕੀ ਸੁੱਖ ਸਹੂਲਤਾਂ ਹੋ ਗਈਆਂ, ਪਰ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਵਿੱਚ ਦੋ ਤਿੰਨ ਦਿਨ ਲੰਘ ਗਏ, ਕਿਉਂਕਿ ਸੰਗਤਾਂ ਦਾ ਆਉਣਾ ਜਾਣਾ, ਸਾਰਿਆਂ ਨੇ ਆਪਣੀਆਂ ਗੱਲਾਂ ਵਿਚਾਰਾਂ ਕਰਨੀਆਂ ਤੇ ਇੱਕ ਦੋ ਦਿਨ ਲੰਘ ਗਏ। ਅੱਜ ਉਹ ਬੈਠਾ ਫਿਰ ਰੋ ਰਿਹਾ। ਕਹਿਣ ਲੱਗਿਆ, ਸੁਣਿਆ ਸੀ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ। ਉਹ ਧੰਨ ਗੁਰੂ ਅਮਰਦਾਸ ਜੀ, ਜੇ ਮੈਨੂੰ ਤੇਰੇ ਤੱਕ ਨਹੀਂ ਜਾ ਹੁੰਦਾ, ਜੇ ਮੈਂ ਤੇਰੇ ਤੱਕ ਨਹੀਂ ਆ ਸਕਦਾ, ਪਰ ਤੂੰ ਤਾਂ ਮੇਰੇ ਤੱਕ ਆ ਸਕਦਾ ਹੈ ਨਾ।
ਤੂੰ ਤਾਂ ਮੇਰੇ ਕੋਲ ਆ ਸਕਦਾ ਹੈ ਨਾ, ਤੈਨੂੰ ਕੀ ਮੁਸ਼ਕਲਾਂ ਨੇ? ਮੈਂ ਬੜਾ ਨਾਂ ਸੁਣ ਕੇ ਆਇਆ ਦਾਤਿਆ, ਅੱਜ ਮੇਰਾ ਕੋਈ ਨਹੀਂ ਹੈ। ਕੋਲ ਦੇ ਲੰਘਦੇ ਸਿੱਖਾਂ ਨੇ ਜਾ ਕੇ ਗੁਰੂ ਅਮਰਦਾਸ ਜੀ ਨੂੰ ਸੁਨੇਹਾ ਦਿੱਤਾ, ਉਹ ਬਾਦਸ਼ਾਹ ਜਿਹੜਾ ਕੋਹੜੀ ਆਇਆ ਨਾ, ਭਾਵੇਂ ਉਹਦਾ ਦੁੱਖ ਵੀ ਬਹੁਤ ਵੱਡਾ ਹੈ, ਪਰ ਉਹਦੀਆਂ ਕੀਤੀਆਂ ਅਰਦਾਸਾਂ ਸੀਨਾ ਚੀਰਦੀਆਂ ਨੇ, ਉਹਦੇ ਬੋਲਾਂ ਦਾ ਦਰਦ ਬੇਚੈਨ ਕਰਦਾ ਹੈ, ਤੁਸੀਂ ਕਿਰਪਾ ਕਰੋ। ਸਤਿਗੁਰੂ ਗੁਰੂ ਅਮਰਦਾਸ ਜੀ ਛੱਡ ਕੇ ਸਭ ਕੁਝ ਕੋਹੜੀ ਦੇ ਕੋਲ ਜਾ ਖਲੋਤੇ। ਉਹ ਹਜੇ ਵੀ ਉਲਾਮੇ ਦੇਣ ਲੱਗਾ ਹੋਇਆ, ਮੈਂ ਤਾਂ ਤਾਂ ਸਮਝਾਂ ਨਿਮਾਣਿਆਂ ਦਾ ਮਾਣ, ਮੈਂ ਤਾਂ ਸਮਝਾਂ ਨਿਤਾਣਿਆਂ ਦਾ ਤਾਣ, ਮੈਂ ਤਾਂ ਸਮਝਾਂ ਨਿਓਟਿਆਂ ਦੀ ਓਟ, ਜੇ ਤੂੰ ਆ ਜਾਏ। ਨਾਲ ਆਏ ਸਿੱਖਾਂ ਨੇ ਬਚਨ ਕੀਤੇ, ਅੱਖਾਂ ਤੇ ਖੋਲ। ਜਦੋਂ ਅੱਖਾਂ ਖੋਲੀਆਂ, ਅੱਗੇ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਖਲੋਤੇ। ਸਾਹਿਬ ਕਹਿੰਦੇ, ਸੱਚ ਕਹਿੰਦੇ ਹੋ, ਵਾਕਈ ਕੋਈ ਨਹੀਂ ਬਣਦਾ ਜਦੋਂ ਔਖੀ ਘੜੀ ਬਣਦੀ ਹੈ। ਆ ਚੱਲੀਏ। ਸਤਿਗੁਰੂ ਨੇ ਉਹਦਾ ਇੱਕ ਵੱਖਰੀ ਕਿਸਮ ਦਾ ਪ੍ਰਬੰਧ ਕੀਤਾ, ਦਵਾ ਦਾਰੂ ਦਾ ਪ੍ਰਬੰਧ ਕੀਤਾ, ਮਾਨਸਿਕ ਅਵਸਥਾ ਦੀ ਮਜ਼ਬੂਤੀ ਲਈ ਨਾਮ ਦੀ ਦਾਤ ਬਖਸ਼ੀ। ਹਰ ਤਰ੍ਹਾਂ ਦਾ। ਇੱਕ ਵਿਦਵਾਨ ਦਾ ਬੋਲ ਮੈਨੂੰ ਫਿਰ ਚੇਤੇ ਆ ਗਿਆ, ਉਹ ਕਹਿੰਦੇ ਨੇ, ਜਦੋਂ ਕਿਤੇ ਰੱਬ ਦੀ ਕਿਰਪਾ ਹੋ ਜਾਏ ਨਾ, ਜੋ ਬਾਤ ਦਵਾ ਸੇ ਬਣ ਨਾ ਸਕੇ, ਦਵਾ ਦਾ ਅਰਥ ਇੱਥੇ ਦਵਾਈ ਹੈ, ਜੋ ਬਾਤ ਦਵਾ ਸੇ ਬਣ ਨਾ ਸਕੇ वो बात दुआ से होती है, जब मुर्शिद कामिल मिलता है तब बात खुदा से होती है। ਮਾਲਕ ਨੇ ਰਹਿਮਤ ਕਰ ਦਿੱਤੀ। ਉਹ ਭਾਈ ਪ੍ਰੇਮਾ ਗੁਰੂ ਦੇ ਚਰਨਾਂ ਵਿੱਚ ਜੁੜ ਕੇ ਕੋੜ੍ਹ ਦੇ ਰੋਗ ਵਿੱਚੋਂ ਹੀ ਨਹੀਂ ਨਿਕਲਿਆ, ਦੇਹ ਅਰੋਗਤਾ ਨੂੰ ਪਾ ਕੇ ਉੱਚਾ ਲੰਮਾ ਜਵਾਨ ਗੱਭਰੂ ਸੀ, ਚੰਗੇ ਰੰਗ ਰੂਪ ਵਾਲਾ ਪ੍ਰਗਟ ਹੋਇਆ। ਗੁਰੂ ਘਰ ਦੀ ਸੇਵਾ ਕਰਨ ਲੱਗ ਪਿਆ। ਇੱਕ ਦਿਨ ਗੁਰੂ ਅਮਰਦਾਸ ਜੀ ਨੇ ਭਰੇ ਦਰਬਾਰ ਵਿੱਚ ਬਚਨ ਕੀਤਾ, ਕੋਈ ਹੈ ਮੈਂ ਆਪਣੇ ਪੁੱਤ ਦੀ ਸ਼ਾਦੀ ਕਰਨੀ ਹੈ, ਕੋਈ ਆਪਣੀ ਬੇਟੀ ਦਾ ਰਿਸ਼ਤਾ ਦੇਵੇ। ਸਤਿਗੁਰੂ ਕੌਣ ਪੁੱਤ ਹੈ ਤੁਹਾਡਾ? ਕਹਿਣ ਲੱਗੇ, ਆ ਭਾਈ ਪ੍ਰੇਮਾ।
ਉਸੇ ਵੇਲੇ ਭਾਈ ਸੀਹਾ ਉੱਠਿਆ, ਕਹਿਣ ਲੱਗਿਆ, ਸਤਿਗੁਰੂ ਕਿਰਪਾ ਕਰੋ, ਜਿਹਨੂੰ ਗੁਰੂ ਅਮਰਦਾਸ ਜੀ ਨੇ ਆਪਣੇ ਮੁਖਾਰਬਿੰਦ ਤੋਂ ਪੁੱਤ ਕਹਿ ਦਿੱਤਾ ਹੋਵੇ ਨਾ, ਉਦੋਂ ਵਧੀਆ ਕੋਈ ਇਨਸਾਨ ਨਹੀਂ ਹੋ ਸਕਦਾ। ਮੈਂ ਆਪਣੀ ਬੱਚੀ ਦਾ ਰਿਸ਼ਤਾ ਕਰਨਾ ਹੈ। ਭਾਈ ਸੀਹੇ ਨੇ ਆਪਣੀ ਬੇਟੀ ਦਾ ਰਿਸ਼ਤਾ ਕਰ ਦਿੱਤਾ ਔਰ ਉਹਦੀ ਬੇਟੀ ਦਾ ਨਾਂ ਸੀ, ਉਹਦੀ ਬੱਚੀ ਦਾ ਨਾਂ ਸੀ ਮੱਥੋ। ਉਹਨਾਂ ਦੋਨਾਂ ਦਾ ਵਿਆਹ ਸ਼ਾਦੀ ਕਰਕੇ ਇੱਕ ਨਵੇਕਲੇ ਨਾਂ ਦੇ ਨਾਲ ਇਤਿਹਾਸ ਵਿੱਚੋਂ ਮਸ਼ਹੂਰ ਹੋਏ, ਮੱਥੋ ਤੇ ਮੁਰਾਰੀ। ਪ੍ਰੇਮੇ ਦਾ ਨਾਂ ਬਦਲ ਕੇ ਮੁਰਾਰੀ ਬਣ ਗਿਆ। ਔਰ ਗੁਰੂ ਜੀ ਨੇ ਐਸੀ ਕਿਰਪਾ ਕੀਤੀ, ਉਹਨੂੰ ਦੋਨੇ ਪਤੀ ਪਤਨੀ ਨੂੰ ਇੱਕ ਮੰਜੀ ਬਖਸ਼ਿਸ਼ ਕੀਤੀ। ਤੁਸੀਂ ਸਮਾਜ ਸੁਧਾਰ ਲਈ ਇੱਕ ਮਿਸਾਲ ਬਣੋ, ਲੋਕਾਂ ਨੂੰ ਪਤਾ ਲੱਗੇ ਕਿ ਗੁਰੂ ਦਾ ਦਰ ਉਹ ਹੈ ਜਦੋਂ ਮਨੁੱਖ ਦਾ ਕੋਈ ਵੀ ਨਹੀਂ ਹੁੰਦਾ, ਗੁਰੂ ਦਾ ਦਰ ਉਦੋਂ ਵੀ ਉਹਨੂੰ ਆਵਾਜ਼ਾਂ ਮਾਰ ਰਿਹਾ ਹੁੰਦਾ ਹੈ। ਗੁਰੂ ਦਾ ਦਰ ਉਦੋਂ ਵੀ ਉਹਨੂੰ ਆਵਾਜ਼ਾਂ ਮਾਰ ਰਿਹਾ ਹੁੰਦਾ ਹੈ। ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਇਸੇ ਭਾਈ ਪ੍ਰੇਮਾ ਜੀ ਦਾ ਜੀਵਨ ਵਿਚਾਰਦੇ ਹਾਂ। ਇੱਕ ਗੱਲ ਬੜੀ ਦ੍ਰਿੜਤਾ ਨਾਲ ਪੱਲੇ ਬੰਨ੍ਹ ਲਈਏ ਆਪਾਂ। ਇਹ ਗੁਰੂ ਅਮਰਦਾਸ ਜੀ ਦੇ ਹੀ ਬੋਲ ਨੇ, ਜ਼ਰੂਰ ਚੇਤੇ ਰੱਖਣੇ ਚਾਹੀਦੇ ਨੇ। ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ, ਨਿਗੁਰੇ ਕੀ ਗਤ ਕਾਈ ਨਹੀਂ। ਇਹ ਦੋ ਪੰਕਤੀਆਂ, ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ, ਨਿਗੁਰੇ ਕੀ ਗਤ ਕਾਈ ਨਹੀਂ। ਉਹਨਾਂ ਦੇ ਦਿੱਤੇ ਬੋਲਾਂ ਵਿੱਚੋਂ ਸਾਨੂੰ ਸਪਸ਼ਟ ਕਰਦੇ ਨੇ, ਤੇਰੇ ਦੁੱਖਾਂ ਤੇ ਰੋਗਾਂ ਦਾ ਸਭ ਦਾ ਇਲਾਜ ਹੋ ਜਾਏਗਾ, ਗੁਰੂ ਚਰਨਾਂ ਵਿੱਚ ਆ ਜਾਈਏ। ਪਿਆਰਿਓ, ਮੈਂ ਹੱਥ ਜੋੜ ਬੇਨਤੀ ਕਰਾਂ, ਜਿੰਨਾ ਜਿੰਨਾ ਅਸੀਂ ਇਤਿਹਾਸ ਤੋਂ ਦੂਰ ਹੁੰਦੇ ਚਲੇ ਗਏ, Gurbani ਤੋਂ ਗੁਰੂ ਤੋਂ ਦੂਰ ਹੁੰਦੇ ਚਲੇ ਗਏ, ਉਤਨਾ ਉਤਨਾ ਸਾਡੇ ਜੀਵਨ ਵਿੱਚ ਸ਼ੰਕਿਆਂ ਸ਼ਿਕਵਿਆਂ ਨੇ ਆਪਣੀ ਥਾਂ ਬਣਾ ਲਈ। ਗੁਰੂ ਦੇ ਚਰਨਾਂ ਵਿੱਚੋਂ ਪ੍ਰੇਮ ਤੇ ਭਾਵਨਾ ਵਾਲਾ ਪੱਖ ਕਮਜ਼ੋਰ ਹੋ ਗਿਆ। ਭਾਈ ਪ੍ਰੇਮੇ ਵਰਗੇ ਗੁਰੂ ਕੇ ਸਿੱਖਾਂ ਤੋਂ ਪ੍ਰੇਰਨਾ ਲੈ ਕੇ ਆਓ ਗੁਰੂ ਘਰ ਵੱਲ ਮੁੜੀਏ, ਗੁਰੂ ਅਮਰਦਾਸ ਜੀ ਦੇ ਉਪਦੇਸ਼ ਰੂਪ ਚਰਨ ਘੁੱਟ ਕੇ ਪਕੜੀਏ। ਦਾਤਿਆ, ਜੇ ਇੱਕ ਕੋਹੜੀ ਨੂੰ ਧਰਮ ਦੇ ਪ੍ਰਚਾਰਕ ਤੱਕ ਬਣਾ ਸਕਦੇ ਹੋ, ਗ੍ਰਹਿਸਤੀ ਬਣਾ ਕੇ, ਦਾਤਿਆ ਮਿਹਰ ਕਰ, ਮੈਂ ਵੀ ਦੁਨਿਆਵੀ ਤੌਰ ਤੇ ਅਨੇਕਾਂ ਦੁੱਖਾਂ ਤਕਲੀਫਾਂ ਦਾ ਮਾਰਿਆ ਹੋਇਆ ਤੇਰੇ ਦਰ ਤੇ ਆਇਆ, ਬਖਸ਼ਿਸ਼ ਕਰ, ਇਹੋ ਜਿਹੀ Sikhi ਬਖਸ਼ ਤਾਂ ਕਿ ਮੈਂ ਵੀ ਆਪਣੇ ਜੀਵਨ ਅੰਦਰ ਗੁਰੂ ਅਮਰਦਾਸ ਜੀ ਦੀਆਂ ਰਹਿਮਤਾਂ ਦੇ ਨਾਲ ਇਹ ਕਹਿ ਸਕਾਂ, ਜਿਤੜੇ ਫਲ ਮਨ ਬੰਛੀਐ ਤਿਤੜੇ ਸਤਿਗੁਰ ਪਾਸ, ਜਾਲਪਾ ਪਦਾਰਥ ਇਤੜੇ ਗੁਰੂ ਅਮਰਦਾਸ ਡਿਠੈ ਮਿਲੈ। ਉਹ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਆ ਕੇ ਦੇਖੋ, ਤੇਰੀ ਝੋਲੀ ਛੋਟੀ ਰਹਿ ਜਾਣੀ ਹੈ। ਗੁਰੂ ਅਮਰਦਾਸ ਜੀ ਦੀਆਂ ਬਖਸ਼ਿਸ਼ਾਂ ਉਦੋਂ ਵੀ ਵੱਡੀਆਂ ਨੇ। ਗੁਰੂ ਕਿਰਪਾ ਕਰੇ ਇਹ ਦ੍ਰਿੜਤਾ ਤੇ ਵਿਸ਼ਵਾਸ ਸਾਡੇ 'ਚ ਵੀ ਪੈਦਾ ਹੋਵੇ। ਭੁੱਲਾਂ ਦੀ ਖਿਮਾ ਜੀ। ਪਿਆਰ ਨਾਲ ਆਖੋ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।